ਮਲੇਰਕੋਟਲਾ ਦੇ ਪੰਡਤ ਲਾ+ਟਰੀ ਅਮਰਗੜ੍ਹ, ਜੋ ਜ਼ਿਲ੍ਹਾ ਮਲੇਰਕੋਟਲਾ ਦੇ ਕਸਬਾ ਅਮਰਗੜ੍ਹ ਵਿੱਚ ਆਪਣੀ ਸਟਾਲ ਚਲਾਉਂਦੇ ਨੇ। ਦੱਸ ਦਈਏ ਕਿ ਲਗਾਤਾਰ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਇੱਥੋਂ ਲੱਖਪਤੀ ਬਣੇ ਨੇ ਅਤੇ ਇਸੇ ਉਮੀਦ ਕਰਕੇ ਇੱਥੇ ਹਫ਼ਤੇ ਦੇ ਵਿੱਚ 4 ਦਿਨ ਲੋਕ ਦੂਰੋਂ ਦੂਰੋਂ ਆਉਂਦੇ ਨੇ। ਅਤੇ ਜੇ ਗੱਲ ਕਰੀਏ 12/1/2025 ਦੀ, ਤਾਂ ਇਸੇ ਕਸਬੇ ਦੇ ਵਿੱਚ ਇੱਕ ਹੋਟਲ ਤੇ ਕੰਮ ਕਰਨ ਵਾਲੇ ਇੱਕ ਵੇਟਰ ਨੂੰ ਮਹਿਜ 50 ਰੁਪਏ ਦੇ ਵਿੱਚ 21 ਲੱਖ ਰੁਪਏ ਦੀ ਲਾਟਰੀ ਲੱਗੀ ਸੀ, ਜਿਸ ਤੋਂ ਬਾਅਦ ਲੋਕਾਂ ਦਾ ਆਉਣਾ ਇੱਥੇ ਹੋਰ ਵੱਧ ਗਿਆ। ਅਤੇ ਜੇ ਹੁਣ ਤਾਜ਼ਾ ਲਾਟਰੀ ਦੇ ਇਨਾਮ ਦੀ ਗੱਲ ਕਰੀਏ ਤਾਂ ਮੁਕਤਸਰ ਸਾਹਿਬ ਦੇ ਨਾਲ ਲੱਗਦੇ ਪਿੰਡ ਤੋਂ ਇੱਕ ਸਾਬਕਾ ਪੁਲਿਸ ਮੁਲਾਜ਼ਮ ਜੋ 10 ਸਾਲ ਤੋਂ ਲਾਟਰੀ ਪਾ ਰਿਹਾ ਹੈ ਤੇ ਜਿਸ ਦੀ ਕਿਸਮਤ ਹੁਣ ਚਮਕੀ ਹੈ ਤੇ ਜਿਸ ਨੂੰ 2.25 ਲੱਖ ਰੁਪਏ ਦੀ ਇਨਾਮ ਰਾਸ਼ੀ ਲੱਗੀ ਆ ਅਤੇ ਟਿਕਟ ਮਹਿਜ 6 ਰੁਪਏ ਵਾਲਾ ਖਰੀਦਿਆ ਸੀ। ਹੋਰ ਕੀ ਕੁਝ ਕਿਹਾ ਇੱਥੇ ਆਏ ਲੋਕਾਂ ਨੇ ਤੇ ਲੋਕ ਕਿੱਥੋਂ ਕਿੱਥੋਂ ਆਏ ਨੇ ਤੇ ਇਸ ਮੁਲਾਜ਼ਮ ਨੇ ਕੀ ਕਿਹਾ, ਆਓ ਸੁਣਾਉਂਦੇ ਹਾਂ। ਲਓ ਜੀ, ਪੰਡਿਤ ਅਮਰਗੜ੍ਹ ਲਾਟਰੀ ਵਾਲੇ ਕੋਲ ਪਹੁੰਚੇ ਹਾਂ ਤੇ ਪਹਿਲਾਂ ਤਾਂ ਵਿਊ ਦੇਖ ਲਓ ਇੱਥੇ ਦਾ, ਕਿਉਂਕਿ ਲੋਕ ਬਹੁਤ ਦੂਰੋਂ ਦੂਰੋਂ ਆਏ ਨੇ। ਸਵੇਰ ਦੇ ਤੜਕਸਾਰ ਤੋਂ ਹੀ ਲਾਈਨਾਂ ਦੇ ਵਿੱਚ ਲੱਗ ਕੇ ਆਪਣੇ ਟੋਕਨ ਲਵਾ ਰਹੇ ਨੇ ਲੋਕ, ਕਿਉਂਕਿ ਹਰ ਬੰਦਾ ਚਾਹੁੰਦਾ ਆ ਕਿ ਉਹ ਆਪਣੀ ਕਿਸਮਤ ਅਜ਼ਮਾਏ, ਕਿਉਂਕਿ ਕਰੋੜਾਂ ਲੱਖਾਂ ਰੁਪਏ ਦੀਆਂ ਲਾਟਰੀਆਂ ਨਿਕਲ ਰਹੀਆਂ ਨੇ ਤੇ ਕਿਉਂ ਨਾ ਕਿਸਮਤ ਅਜ਼ਮਾਈ ਜਾਵੇ। ਤੇ ਸਾਡੇ ਨਾਲ ਇੱਕ ਵੀਰ ਜੀ ਮੌਜੂਦ ਨੇ। ਵੀਰ ਜੀ, ਕਿੱਥੋਂ ਆਏ ਹੋ? ਕਿਹੜਾ ਪਿੰਡ ਆ?
ਅਸੀਂ ਅੰਬਾਲੇ ਸ਼ਹਿਰ ਤੋਂ ਆਏ ਜੀ।
ਹਾਂਜੀ?
ਅੰਬਾਲੇ ਸ਼ਹਿਰ।
ਅੰਬਾਲੇ ਤੋਂ ਆਏ ਹੋ ਜੀ?
ਹਾਂਜੀ, ਪੰਜੋਖਰਾ ਸਾਹਿਬ।
ਬਹੁਤ ਲੰਮਾ ਪੈਂਡਾ ਹੈ ਜੀ।
ਹਾਂਜੀ, ਹਾਂਜੀ।
ਕਿੰਨੇ ਵਜੇ ਚੱਲੇ ਤੇ?
ਅਸੀਂ 9 ਵਜੇ ਚੱਲੇ।
ਅਸੀਂ 9 ਵਜੇ ਚੱਲੇ ਜੀ, 12 ਵਜੇ ਪਹੁੰਚੇ ਜੀ ਇੱਥੇ।
ਹਾਂਜੀ।
ਹਾਂਜੀ, ਬਹੁਤ ਵਧੀਆ ਗੱਲ ਹੈ ਜੀ। ਵਿਸ਼ਵਾਸ ਕਰਕੇ ਆਏ ਅਸੀਂ ਵੀ ਸਾਨੂੰ ਵੀ ਕਿਸਮਤ ਜਾਗੇ, ਪਰਮਾਤਮਾ ਸਾਡੇ ਵੀ ਕੋਈ ਤਰੱਕੀ ਕਰੇ ਪਰਮਾਤਮਾ।
ਬਹੁਤ ਲੋਕ ਕਹਿੰਦੇ ਨੇ ਇਹ ਠੱਗੀ ਆ ਜੀ, ਇਹ ਠੋਰੀ ਆ।
ਨਹੀਂ ਜੀ, ਨਹੀਂ ਜੀ, ਨਹੀਂ ਜੀ, ਅਸੀਂ ਤਾਂ ਇਹ ਫੋਨ 'ਚੋਂ ਦੇਖ ਕੇ ਆਏ ਆਪਣਾ ਵੀ ਅਸੀਂ ਵੀ ਆਪਣੀ ਕਿਸਮਤ ਅਜ਼ਮਾਈਏ ਜੀ। ਹਾਂਜੀ, ਇਸ ਕਰਕੇ ਆਏ।
500-400 ਜਵਾਕ ਤਾਂ ਊਈਂ ਖਾ ਜਾਂਦੇ ਨੇ ਜੀ।
ਹਾਂਜੀ, ਹਾਂਜੀ, ਹਾਂਜੀ।
ਤੇ ਕੀ ਕਹੋਗੇ?
ਬਸ ਜੀ, ਅਸੀਂ ਇਹੀ ਕਹਿੰਦੇ ਹਾਂ ਵੀ ਸਭ ਪਰਮਾਤਮਾ ਸਾਡੀ ਵੀ ਸੁਣੇ ਜੀ, ਸਾਨੂੰ ਵੀ ਆਪਣੀ ਤਰੱਕੀ ਬਖਸ਼ੇ ਪਰਮਾਤਮਾ।
ਟਿਕਟ ਪਾਵਾਂਗੇ ਤਾਂ ਜਿੱਤਾਂਗੇ?
ਹਾਂਜੀ, ਹਾਂਜੀ, ਟਿਕਟ ਪਾਉਂਗੇ ਜੀ, ਜਿੱਤਾਂਗੇ ਜੀ।
ਘਰੇ ਬੈਠੇ ਤਾਂ ਕੋਈ ਦੇ
ਨਾ ਜੀ, ਨਾ ਜੀ, ਵਿਸ਼ਵਾਸ ਕਰਕੇ ਆਏ ਅਸੀਂ, ਆਸ ਕਰਕੇ ਆਏ ਜੀ।
ਪੈਸਾ ਤਾਂ ਨਹੀਂ ਲਿਆ ਜਾਂਦਾ ਜੀ?
ਨਾ ਜੀ, ਵਾਧੂ ਪੈਸਾ ਨਹੀਂ ਲਿਆ ਜਾਂਦਾ ਜੀ। ਹਾਂਜੀ, ਪੰਜੋਖਰਾ ਸਾਹਿਬ ਤੋਂ ਆਏ ਜੀ ਅਸੀਂ, ਅੰਬਾਲਾ ਤੋਂ।
ਪਹਿਲੀ ਵਾਰ ਪਾ ਰਹੇ ਹੋ?
ਹਾਂਜੀ, ਪਹਿਲੀ ਵਾਰ ਆਏ ਜੀ।
ਤੇ ਕੀ ਯਕੀਨ ਕੀ ਆ?
ਯਕੀਨ ਜੀ ਇਹੀ ਹੈ, ਪਰਮਾਤਮਾ ਕਰੇ ਵੀ ਇਹਨਾਂ ਦੀ ਆਸ ਨਾਲ ਸਾਨੂੰ ਵੀ ਉਹ ਹੋਵੇ ਜੀ।
ਕੰਮ
ਤਰੱਕੀ, ਹਾਂਜੀ, ਤਰੱਕੀ ਹੋਵੇ ਜੀ ਸਾਨੂੰ ਵੀ, ਆਸ ਕਰਕੇ ਆਏ ਜੀ।
ਲੋਕ ਕਹਿੰਦੇ ਨੇ ਨਹੀਂ ਜੀ, ਜੇ ਦੇਣਾ ਹੋਊ ਪਰਮਾਤਮਾ ਮਿਹਨਤ ਦੇ ਦੂਗਾ। ਇਹ ਸਰਕਾਰੀ ਅੱਜ ਕੀ ਲੱਗਦਾ ਕਿ ਕਿਸਮਤ ਅਜ਼ਮਾਉਣਾ ਕੋਈ
ਹਾਂਜੀ। ਹਾਂਜੀ, ਕਿਸਮਤ ਆ ਜੀ, ਕਰਨਾ ਤਾਂ ਪਰਮਾਤਮਾ ਨੇ ਆਪਣਾ ਹੱਥ ਪੱਲਾ ਤਾਂ ਮਾਰਨਾ ਪੈਂਦਾ ਜੀ, ਦੇਖੋ। ਹਾਂਜੀ।
ਇਸ ਤੋਂ ਐਡੀ ਦੂਰੋਂ ਆਏ ਤਾਂ ਹੀ?
ਹਾਂਜੀ, ਅਸੀਂ ਫੋਨ ਤੇ ਦੇਖਦੇ ਸੀ, ਇਸ ਕਰਕੇ ਅਸੀਂ ਆਏ ਸਪੈਸ਼ਲ ਛੁੱਟੀ ਕਰਕੇ।
ਕਿੰਨੇ ਸਮੇਂ ਤੋਂ ਤਿਆਰੀਆਂ ਕਰਦੇ ਸੀ?
ਹਾਂਜੀ, ਤਿਆਰੀਆਂ ਤਾਂ ਜੀ ਹੁਣ ਕਈ ਦਿਨ ਹੋ ਗਏ ਦੇਖ ਰਹੇ ਸੀ ਇਹਨਾਂ ਨੂੰ।
ਜਾਂਦੇ ਆ, ਕੱਲ ਜਾਂਦੇ ਆ।
ਹਾਂਜੀ ਹਾਂਜੀ।
ਫਿਰ ਯਕੀਨ ਆ?
ਹਾਂਜੀ, ਯਕੀਨ ਆ ਜੀ, ਅੱਗੇ ਪਰਮਾਤਮਾ ਕਰਨੇ ਵਾਲਾ, ਇਹਨਾਂ ਤੇ ਯਕੀਨ ਆ ਆਪ ਨੂੰ। ਹਾਂਜੀ।
ਪਰਮਾਤਮਾ ਯਕੀਨ।
ਹਾਂਜੀ।
ਪਰ ਮਨ ਪੂਰਾ ਦ੍ਰਿੜ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਕੋਈ ਗੱਲ ਨਹੀਂ।
ਹਾਂਜੀ।
ਕਿ ਨਹੀਂ?
ਹਾਂਜੀ ਹਾਂਜੀ।
ਹੌਸਲਾ ਨਹੀਂ ਡੋਲਣਾ।
ਨਹੀਂ ਜੀ।
ਕੀ ਕਹੋਗੇ ਲੋਕਾਂ ਨੂੰ, ਕੀ ਕਹੋਗੇ?
ਲੋਕਾਂ ਨੂੰ ਕਿਆ ਕਹਿਣਾ ਜੀ, ਆਪਣੀ ਕਿਸਮਤ ਅਜ਼ਮਾਣੀ ਚਾਹੀਦੀ ਹੈ, ਅੱਗੇ ਕਰਨਾ ਪਰਮਾਤਮਾ ਕਰਨੇ ਵਾਲਾ ਜੀ।
ਹਾਂ, ਆਪਾਂ ਅਕਾਲ ਪੁਰਖ ਦੇ
ਹਾਂਜੀ, ਪਰਮਾਤਮਾ ਦੇ ਵਿਸ਼ਵਾਸ ਨਾਲ ਚੱਲਦੇ ਆਂ ਜੀ।
ਜੀ।
ਹਾਂਜੀ।
ਨਾਲੇ ਸਰਕਾਰੀ ਹੈ, ਕਿਹੜਾ ਕੋਈ ਵਾਧਾ ਐਕਸਟਰਾ?
ਹਾਂਜੀ ਹਾਂਜੀ ਹਾਂਜੀ, ਲੁੱਟ ਖਸੁੱਟ ਤਾਂ ਹੈ ਨਹੀਂ ਜੀ ਕੋਈ। ਹਾਂਜੀ।
ਬਸ ਇਹ ਵੀ ਇੰਤਜ਼ਾਰ ਕਰਨਾ ਪੈਂਦਾ।
ਹਾਂਜੀ, ਇੰਤਜ਼ਾਰ ਤਾਂ ਕਰਨਾ ਪਊਗਾ ਜੀ, ਇੰਤਜ਼ਾਰ ਤਾਂ ਕਰਨਾ ਪਊਗਾ ਜੀ। ਹੁਣ ਅਸੀਂ 9 ਵਜੇ ਤੋਂ ਆਏ ਹਾਂ ਜੀ, 12:30, 12 ਵਜੇ ਤੱਕ ਪਹੁੰਚੇ ਹਾਂ ਅਸੀਂ ਅੰਬਾਲਾ ਸ਼ਹਿਰ ਤੋਂ।
ਵਿਸ਼ਵਾਸ ਆ?
ਹਾਂਜੀ, ਵਿਸ਼ਵਾਸ ਹੈ, ਵਿਸ਼ਵਾਸ ਹੈ ਜੀ। ਕੁਛ ਇਹਨਾਂ ਤੇ ਵਿਸ਼ਵਾਸ ਹੋ ਗਿਆ, ਕੁਛ ਪਰਮਾਤਮਾ ਤੇ ਵਿਸ਼ਵਾਸ ਹੈ।
ਲਓ ਜੀ, ਅਮਰਗੜ੍ਹ ਖੜੇ ਆ ਤੇ ਅਮਰਗੜ੍ਹ ਪੰਡਤ ਲਾਟਰੀ ਵਾਲੇ ਦੇ ਲੱਡੂ ਵੰਡੇ ਜਾ ਰਹੇ ਨੇ। ਪਰ ਲਾਟਰੀ ਦੀ ਸਟਾਲ ਆ ਤੇ 6 ਰੁਪਏ ਦੀ ਟਿਕਟ ਖਰੀਦੀ ਆ ਤੇ 6 ਰੁਪਏ ਦੀ ਟਿਕਟ ਵਾਲਿਆਂ ਦੇ ਵਿੱਚੋਂ 2,25,000 ਦਾ ਇਨਾਮ ਨਿਕਲਿਆ। ਲੱਡੂ ਵੰਡੇ ਜਾ ਰਹੇ ਨੇ, ਤਸਵੀਰਾਂ ਦੇਖ ਸਕਦੇ ਹੋ, ਲੱਡੂ ਵੰਡੇ ਜਾਂਦੇ ਨੇ, ਦੂਰੀ ਦੂਰੀ ਵੱਲ ਲੱਡੂ ਦਿੱਤੇ ਜਾ ਰਹੇ ਨੇ, ਕਿਉਂਕਿ ਇੱਕ ਵਿਅਕਤੀ ਨੂੰ, ਜਿਹੜਾ ਬੰਦਾ ਸਧਾਰਨ ਆ ਵਿਅਕਤੀ, ਦੂਰੋਂ ਆਇਆ, ਦੂਰੋਂ ਆ ਕੇ ਜਿਹੜਾ ਹੈਗਾ ਟਿਕਟ ਖਰੀਦਿਆ ਪੰਡਤ ਲਾਟਰੀ ਏਜੰਸੀ ਤੋਂ, ਭਨੋਟ ਇੰਟਰਪ੍ਰਾਈਜ਼ ਤੋਂ, ਡੀਅਰ ਲਾਟਰੀ, ਸਰਕਾਰੀ ਲਾਟਰੀ ਤੇ 6 ਰੁਪਏ ਵਾਲੀ ਟਿਕਟ ਤੇ ਇਨਾਮ 2,25,000 ਰੁਪਏ ਦਾ ਇਨਾਮ ਆ। ਤੇ ਗੱਲਬਾਤ ਵੀ ਕਰਾਵਾਂਗੇ ਉਸ ਸ਼ਖਸ ਦੇ ਨਾਲ ਜਿਸ ਨੂੰ ਇਹ ਲਾਟਰੀ ਨਿਕਲੀ ਹੈ, ਪਰ ਬੇਹੱਦ ਖੁਸ਼ੀ ਆ, ਢੋਲ ਵਜਾਏ ਜਾ ਰਹੇ ਨੇ ਤੇ ਲੱਡੂ ਵੰਡੇ ਜਾ ਰਹੇ ਨੇ, ਮੂੰਹ ਮਿੱਠਾ ਕਰਾਇਆ ਜਾ ਰਿਹਾ ਇਸ ਕਰਕੇ ਕਿਉਂਕਿ ਖੁਸ਼ੀ ਦਾ ਦਿਨ ਹੈ। 2,25,000 ਰੁਪਏ ਨਿਕਲਿਆ। ਕਿਸਮਤ ਕਹਿੰਦੇ ਨੇ ਜਿਹਦੀ ਨਿਕਲਦੀ ਆ ਤਾਂ ਇਸ ਤਰ੍ਹਾਂ ਹੀ ਨਿਕਲਦੀ ਆ। ਪਿਛਲੇ ਦਿਨ ਵੀ ਕਿਸੇ ਨੂੰ ਲਾਟਰੀ ਦਾ ਹਜ਼ਾਰਾਂ ਰੁਪਏ ਨਿਕਲਿਆ, ਪਰ ਉਹਦੀ ਕਿਸਮਤ ਚੋਂ ਨਹੀਂ ਤੀ। ਲਾਟਰੀ ਤਾਂ ਨਿਕਲ ਗਈ, ਪਰ ਉਹਦੀ ਜੇਬ ਵਿੱਚੋਂ ਟਿਕਟ ਜਿਹੜੇ ਨੇ ਘਰਦਿਆਂ ਨੇ ਧੋ ਦਿੱਤੇ, ਵਾਸ਼ ਕਰ ਦਿੱਤੇ, ਜਿਸ ਕਰਕੇ ਕੋਈ ਵੀ ਅਕਸ਼ਰ ਨਜ਼ਰ ਨਹੀਂ ਆ ਰਿਹਾ ਸੀ, ਜਿਸ ਕਰਕੇ ਕਹਿ ਸਕਦੇ ਹਾਂ ਕਿ ਉਹਨੂੰ ਇਨਾਮ ਰਾਸ਼ੀ ਨਹੀਂ ਮਿਲੀ। ਹਜ਼ਾਰਾਂ ਰੁਪਏ ਦੀ ਟਿਕਟ ਲਾਟਰੀ ਲੱਗੀ ਆ, ਟਿਕਟ ਜੇਬ ਵਿੱਚ ਧੋ ਦਿੱਤਾ, ਟਿਕਟ ਜੇਬ ਵਿੱਚ ਧੋ ਦਿੱਤਾ ਤਾਂ ਜਿਹੜਾ ਇਨਾਮ ਲੱਗਿਆ ਸੀ ਹਜ਼ਾਰਾਂ ਰੁਪਇਆ, ਉਹ ਖਤਮ ਹੋ ਗਿਆ। ਕਹਿੰਦੇ ਨੇ ਕਿਸਮਤ ਜਿਹਦੀ ਪੈਸਾ ਲਿਖਿਆ, ਇਨਾਮ ਲਿਖਿਆ, ਲਾਟਰੀ ਦੀ ਟਿਕਟ ਰਾਹੀਂ ਨਿਕਲਿਆ ਇਨਾਮ ਤੁਹਾਡਾ ਲੱਖਪਤੀ ਕਰੋੜਪਤੀ ਬਣਾ ਸਕਦਾ। ਤਾਂ ਇਸੇ ਤਰ੍ਹਾਂ ਜਿਹੜਾ ਨਹੀਂ ਬਣਾ ਸਕਦਾ, ਉਹ ਤੁਸੀਂ ਦੇਖਿਆ ਟਿਕਟ ਨਿਕਲੀ ਆ, ਧੋਤੀ ਗਈ ਆ, ਪਰ ਇਨਾਮ ਨਹੀਂ ਮਿਲਿਆ। ਇਹ ਵਿਅਕਤੀਆਂ ਨੂੰ 6 ਰੁਪਏ ਵਾਲੀ ਟਿਕਟ ਖਰੀਦੀ ਆ ਤੇ ਲੱਖਾਂ ਰੁਪਏ ਦਾ ਇਨਾਮ ਲੱਗੇ ਨੇ। ਆਓ ਗੱਲਬਾਤ ਕਰਦੇ ਆ, ਲੱਡੂ ਵੰਡੇ ਜਾ ਰਹੇ ਨੇ, ਖੁਸ਼ੀ ਵੰਡੀ ਜਾ ਰਹੀ ਹੈ। ਧੰਨਵਾਦ। ਕੀ ਕਹੋਗੇ, ਕਿੰਨੀ ਖੁਸ਼ੀ ਹੈ, ਕਿਵੇਂ ਹੋਇਆ ਟਿਕਟ, ਕਦ ਵਿਕਿਆ, ਕੀ ਸਾਰੀ ਗੱਲ ਦੱਸੋ।
ਮੈਂ ਤਾਂ ਇਹ ਕਹਿਣਾ ਵੀਰੇ ਵੀ ਜਿੰਨੇ ਵੀ ਭੈਣ ਭਰਾ ਨੇ ਆਪਣੇ ਕਰੋੜਪਤੀ ਲੱਖਪਤੀ ਬਣਨਾ ਚਾਹੁੰਦੇ ਨੇ, ਠੀਕ ਆ, ਉਹ ਮੇਰੇ ਕੋਲ ਆਓ ਪੰਡਤ ਲਾਟਰੀ ਏਜੰਸੀ ਅਮਰਗੜ੍ਹ ਤੇ, ਤੇ ਤੁਹਾਨੂੰ ਕਰੋੜਾਂ ਦੇ, ਲੱਖਾਂ ਦੇ ਅਨੇਕਾਂ ਦਿਲ ਖਿੱਚਵੇਂ ਇਨਾਮ ਉਰੋਂ ਮਿਲਣਗੇ। ਹੁਣ 22 ਮਾਰਚ ਨੂੰ ਕਰੰਟ ਹੋਲੀ ਬੰਪਰ ਆ ਰਿਹਾ ਤੇ ਉਹਦਾ ਵੀ ਕਰੋੜਪਤੀ ਪਰਮਾਤਮਾ ਸੁੱਖ ਰੱਖੇ ਆਪਣੇ ਕੋਲ ਹੀ ਬਣੇਗਾ, ਜਿੱਥੇ ਤੱਕ ਆਪਣੀ ਸੋਚ ਆ, ਕਿਉਂਕਿ ਸੋਚ ਆਪਾਂ ਵੱਡੀ ਲੈ ਕੇ ਚੱਲਦੇ ਆ। ਤੇ ਹੁਣ ਇਹ ਵੀਰ ਆਪਣੇ ਕੋਲ ਬਠਿੰਡੇ ਆਏ ਸੀ ਤੇ ਇਹਨਾਂ ਨੇ 6 ਰੁਪਏ ਵਾਲੀ ਟਿਕਟ ਲੈਤੀ ਸੀ, ਹੋਰ ਵੀ ਬੰਪਰ ਲੈਤੇ ਸੀ ਤੇ ਇਹਨਾਂ ਨੂੰ 2,25,000 ਦਾ ਪ੍ਰਾਈਜ਼ ਲੱਗਿਆ, 68606 ਨੰਬਰ, 11 ਤਰੀਕ ਨੂੰ ਸ਼ਾਮ ਨੂੰ 8 PM ਤੇ ਜੀ।
ਹੋਰ ਦੱਸੋ ਜੀ, ਕੀ ਪੁੱਛਣਾ?
ਟੋਟਲ ਕਿੰਨੇ ਦਾ ਇਨਾਮ ਆ ਜੀ?
ਟੋਟਲ 2,25,000 ਜੀ।
ਕੀ ਕਹੋਗੇ ਜਿਹੜੇ ਲੋਕ ਕਮੈਂਟ ਕਰਦੇ ਨੇ ਭੱਦੇ ਭੱਦੇ, ਉਹਨਾਂ ਨੂੰ ਕੀ ਜਵਾਬ ਦੋਗੇ?
ਉਹਨਾਂ ਦੇ ਮੂੰਹ ਤੇ ਚਪੇੜ ਹੈ ਜੀ। ਦੇਖੋ, ਜਦ ਵੀ ਇੱਕ ਤੁਸੀਂ ਤੁਹਾਡੇ ਕੋਲ ਹਰ ਇੱਕ ਖਬਰ ਆਉਂਦੀ, ਜਦ ਮੇਰੀ ਵਿਰੋਧਤਾ ਹੁੰਦੀ ਹੈ ਤਾਂ ਉਹਦਾ ਜਵਾਬ ਮੈਂ ਨਹੀਂ ਦਿੰਦਾ, ਪਰਮਾਤਮਾ ਦਿੰਦਾ। ਪਿਛਲੀ ਵਾਰੀ 21 ਲੱਖ ਨੂੰ ਮੇਰੀ ਵਿਰੋਧਤਾ ਹੋਈ ਸੀ ਤਕਰੀਬਨ 10 ਤਰੀਕ ਤੇ 11 ਤਰੀਕ ਨੂੰ ਫੁੱਲ ਮੇਰੀਆਂ ਵੀਡੀਓ ਚੱਲੀਆਂ ਸੀ, ਮੇਰੇ ਖਿਲਾਫ ਲੋਕਾਂ ਨੇ ਪਾਈਆਂ ਸੀ, ਤੇ 12 ਤਰੀਕ ਨੂੰ ਪਰਮਾਤਮਾ ਨੇ ਜਵਾਬ ਦਿੱਤਾ ਜੀ, ਮੇਰੀ ਟਿਕਟ 'ਚੋਂ 21 ਲੱਖ ਦਾ ਪ੍ਰਾਈਜ਼ ਲੱਗਿਆ ਸੀ। ਤੇ ਹੁਣ ਵੀ 2-3 ਦਿਨਾਂ ਦੀ ਕਾਫੀ ਚੱਲ ਰਹੀ ਸੀ, ਮੇਰੇ ਖਿਲਾਫ ਕਮੈਂਟ ਬਾਈ ਚੱਲ ਰਹੀ, ਲੋਕ ਵੀਡੀਓ ਪਾ ਰਹੇ ਸੀ। ਉਹਦੇ ਵਿੱਚ ਕੀ ਹੋਇਆ, ਪਹਿਲਾਂ ਤਾਂ ਮੇਰੇ ਕੋਲ ਇਨਾਮ ਲੱਗੀ ਵਾਲੀ ਟਿਕਟ ਕਸਟਮਰ ਨੇ ਧੋਤੀ ਤੇ ਉਹਦੀ ਵੀ ਵੀਡੀਓ ਚੱਲ ਰਹੀ ਹੈ ਡੇਲੀ ਪੋਸਟ ਐਰਾ ਵਗੈਰਾ ਚੈਨਲਾਂ ਤੇ। ਉਸ ਤੋਂ ਬਾਅਦ ਦੇ ਵਿੱਚ ਦੂਸਰੇ ਦਿਨ ਹੀ 2,25,000 ਦਾ ਲੱਖਪਤੀ ਇੱਕ ਹੋਰ ਬਣਾਤਾ। ਪੰਜਵਾਂ ਲੱਖਪਤੀ ਹੈ ਜੀ ਮੇਰੇ ਆਫਿਸ ਦਾ ਇਸ ਸਾਲ ਦਾ। ਟੋਟਲ ਮੈਂ ਲਾਈਏ ਤਾਂ 40ਵਾਂ ਲੱਖਪਤੀ ਇਸ ਆਫਿਸ ਦਾ। ਤੇ ਜੇਕਰ ਆ ਸਾਡੀ ਕੰਪਨੀ ਭਨੋਟ ਐਂਟਰਪ੍ਰਾਈਜ਼ ਦਾ ਲਾਈਏ ਆਪਣੇ ਵੀ ਪੰਡ ਲਾਟਰੀ ਏਜੰਸੀ ਦਾ, ਤਾਂ 1000 ਤੋਂ ਪਲੱਸ ਬਣ ਗਏ ਜੀ ਲੱਖਪਤੀ ਤੇ 150 ਤੋਂ ਪਲੱਸ ਕਰੋੜਪਤੀ।
ਕੋਈ ਪੈਸਾ ਵਾਧੂ ਲਿਆ ਜਾਂਦਾ?
ਕੋਈ ਪੈਸਾ ਨਹੀਂ ਲੈਂਦਾ ਜੀ, ਕੋਈ ਕਟੌਤੀ ਨਹੀਂ ਹੈਗੀ। ਪਹਿਲੀ ਗੱਲ ਤਾਂ ਇਹ ਹੈ ਵੀ ਦੇਖੋ, ਜਿਹੜਾ ਇਹਨਾਂ ਦਾ ਇਨਾਮ ਲੱਗਿਆ 2,25,000 ਦਾ, ਜੇਕਰ ਇਹ ਕਿਸੇ ਲਾਟਰੀ ਹੋਰ ਕੋਲੋਂ ਲੱਗਦਾ, ਠੀਕ ਹੈ, ਮੈਂ ਕਹਿਣ ਤੇ ਉਹ ਨਹੀਂ ਕਰੂੰਗਾ, ਤਾਂ ਇਹਨਾਂ ਨੂੰ ਕਿਹਾ ਜਾਂਦਾ ਵੀ ਤੁਹਾਡਾ 10% ਸਾਡਾ ਕਮਿਸ਼ਨ ਹੁੰਦਾ ਜੀ, ਠੀਕ ਹੈ, ਪਰ ਇਹਨਾਂ ਦਾ ਕੋਈ ਵੀ ਕਮਿਸ਼ਨ ਨਹੀਂ, ਪ੍ਰੋਪਰ ਇਹਨਾਂ ਨੂੰ 2,25,000 ਰੁਪਇਆ ਮਿਲੂਗਾ। ਕਸਟਮਰ ਦਾ ਜੇਕਰ ਇਕੱਠਾ ਪ੍ਰਾਈਜ਼ ਲੱਗਦਾ, ਮੰਨ ਲਓ 10,000 ਤੋਂ ਪਲੱਸ ਲੱਗਦਾ, ਤਾਂ ਕਲੇਮ ਹੁੰਦੀ ਹੈ ਟਿਕਟ। 9-9 ਹਜ਼ਾਰ ਗੁਣਾ ਕਰਕੇ 25 ਨਾਲ 2,25,000, ਕੋਈ ਕਟੌਤੀ ਨਹੀਂ ਹੋਊਗੀ। ਸਾਡੇ ਪਹਿਲਾਂ ਇੱਥੇ ਪਿੱਛੇ ਜੇ 45,000 ਦਾ ਇਨਾਮ ਲੱਗਿਆ ਸੀ ਗਵਾਂਢ 'ਚ, ਉਹਨਾਂ ਨੇ ਉਹਦਾ 22 ਪਹਿਲਾਂ ਦਾ ਹਫਤਾ ਉਹਨੂੰ ਦੱਸਿਆ ਹੀ ਨਹੀਂ ਵੀ ਤੁਹਾਡਾ ਪ੍ਰਾਈਜ਼ ਲੱਗਿਆ।
ਕਿੰਨੇ ਦੀ ਟਿਕਟ ਆ ਇਹ ਦਿਖਾਓ।
ਇਹ 6 ਰੁਪਏ ਦੀ ਜੀ ਨਿੱਕੀ ਜਿਹੀ ਟਿਕਟ ਹੁੰਦੀ ਆ ਆਹ ਵਾਲੀ।
ਹਾਂਜੀ।
ਆਹ ਵਾਲੀ ਟਿਕਟ ਚੋਂ ਲੱਗਿਆ 8 PM ਤੇ। ਤੇ ਇਹ ਮੰਨ ਲਓ ਸੀਰੀਜ਼ ਹੁੰਦੀ ਹੈ, ਜਿਵੇਂ 25 ਸੀਰੀਜ਼ 150, 50 ਸੀਰੀਜ਼ 300।
ਕਿੰਨੇ ਪੈਸੇ ਖਰਚ ਲਏ ਇਹਨਾਂ ਨੇ?
ਇਹਨਾਂ ਨੇ ਦੇਖੋ ਟੋਟਲ ਮੇਰੇ ਖਿਆਲ 'ਚ ਬੰਪਰ ਵੀ ਪਾਏ ਸੀ ਨਾਲ, ਯਾਨੀ 150 ਰੁਪਏ ਵਾਲੀ ਕਾਪੀ ਪਾਈ ਸੀ ਇਹਨਾਂ ਨੇ।
ਕੰਬੋ ਪੈਕ ਲਿਆ?
ਹਾਂ, ਕੰਬੋ ਪੈਕ। ਤੇ ਹੁਣ ਮੰਨ ਲਓ ਤੁਸੀਂ ਇੱਕ ਗੱਲ ਹੋਰ ਦੇਖੋ ਵੀ ਜੇ ਇਹਨਾਂ ਦੀ 50 ਸੀਰੀਜ਼ ਪਾਈ ਹੁੰਦੀ ਤਾਂ ਇਹਨਾਂ ਨੂੰ 4.5 ਲੱਖ ਮਿਲਦਾ, ਜੇ 100 ਸੀਰੀਜ਼ ਪਾਈ ਹੁੰਦੀ ਉਹੀ ਨੰਬਰ ਦੀ ਤਾਂ 9 ਲੱਖ ਮਿਲਦਾ, ਜੇ 200 ਸੀਰੀਜ਼ ਪਾਈ ਤਾਂ 18 ਲੱਖ ਰੁਪਏ ਮਿਲਦਾ। ਕਟੌਤੀ ਕੋਈ ਨਹੀਂ।
ਕਿਵੇਂ ਟਿਕਟ ਦਿੱਤੀ ਜਾਂਦੀ ਹੈ, ਕੀ ਦੇਖ ਕੇ?
ਸਾਡੇ ਕੋਲ ਜੀ ਇਹ ਆ ਵੀ ਦੇਖੋ, ਜਿੰਨਾ ਕਿ ਸਾਡਾ ਸਾਨੂੰ ਬਜ਼ੁਰਗਾਂ ਦਾ ਗਿਆਨ ਆ, ਮੈਂ ਤੇ ਮੇਰੇ ਬ੍ਰਦਰ ਉਹ ਆਪਣੇ ਜੋਤਿਸ਼ ਆਚਾਰੀਆ ਸ਼ਾਸਤਰੀ ਕਰੇ, PhD ਕਰ ਰਹੇ ਜੋਤਿਸ਼ ਦੀ, ਤੇ ਡੇਟ ਆਫ ਬਰਥ ਦੇ ਨਾਲ ਕੁੰਡਲੀ ਬਣਾ ਕੇ ਲੱਕੀ ਅਕਸ਼ਰ ਜੋ ਉਹਨਾਂ ਦੇ ਬਣਦੇ ਨੇ, ਉਹ ਟਿਕਟ ਦੇ ਵਿੱਚ ਵੱਧ ਤੋਂ ਵੱਧ ਸ਼ਾਮਲ ਹੁੰਦੇ ਨੇ, ਉਹ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਹੋਰ ਦੱਸੋ ਜੀ।
ਪੁਲਿਸ ਚੋਂ ਰਿਟਾਇਰ ਹੋ?
ਹਾਂਜੀ।
ਤੇ ਪੁਲਿਸ ਚੋਂ ਰਿਟਾਇਰ ਹੋ ਤੇ ਕੀ ਲੱਗਦਾ, ਕਿੰਨੇ ਸਾਲਾਂ ਤੋਂ ਜਿਹੜੀ ਹੈਗੇ ਤੁਸੀਂ ਇਹ ਟਿਕਟ ਪਾਉਂਦੇ ਹੋ?
ਮੈਂ ਹੋ ਗਏ ਘੱਟੋ ਘੱਟ 10 ਸਾਲ ਟਿਕਟਾਂ ਪਾਉਂਦੇ ਨੂੰ। ਤੇ ਪਰ ਲਾਟਰੀ ਮੈਨੂੰ ਨਿਕਲੀ ਪਹਿਲੀ ਵਾਰੀ ਹੈ ਜੀ।
ਅੱਛਾ ਜੀ।
ਪਹਿਲੀ ਵਾਰੀ ਨਿਕਲੀ ਜੀ।
ਬਹੁਤ ਲੋਕ ਤਾਂ ਪਹਿਲੀ ਵਾਰ ਟਿਕਟ 500 ਰੁਪਏ ਦੀ, 150 ਦੀ ਪਾ ਕੇ ਥੱਕ ਹਾਰ ਜਾਂਦੇ ਨੇ, ਕਹਿੰਦੇ ਸਾਡੀ ਕਿਸਮਤ 'ਚ ਤਾਂ ਹੈ ਹੀ ਨਹੀਂ।
ਹਾਂਜੀ, ਚਲੋ ਉਹਨੇ ਕਿਸਮਤ ਆ, ਜੋ ਪ੍ਰਮਾਤਮਾ ਨੇ ਲਿਖਿਆ ਕਿਸਮਤ ਦੇ ਵਿੱਚ, ਆਪਾਂ ਨੂੰ ਲਾਟਰੀ ਤਾਂ ਪਾਉਣੀ ਚਾਹੀਦੀ ਹੈ ਜੀ। ਤੇ ਲਾਟਰੀ ਪਾਵਾਂਗੇ ਤਾਂ ਫੇਰ ਹੀ ਆਪਾਂ ਨੂੰ ਨਿਕਲੂਗੀ ਜੀ। ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਪੰਡਤ ਲਾਟਰੀ ਏਜੰਸੀ ਤੋਂ ਟਿਕਟਾਂ ਪਾਓ ਜੀ।
ਕੀ ਲੱਗਦਾ ਜੀ, 500-400 ਦੇ ਬੱਚੇ ਜਿਹੜੇ ਨੇ ਉਹ ਪੀਜ਼ਾ ਬਰਗਰ ਖਾ ਜਾਂਦੇ ਨੇ?
ਖਾ ਜਾਂਦੇ ਜੀ, ਹਾਂਜੀ, ਸਹੀ ਗੱਲ ਹੈ।
ਤੇ ਇਹੀ ਸੋਚ ਕੇ ਪਾਉਂਦੇ ਰਹੇ ਸੀ?
ਇਹੀ ਸੋਚ ਕੇ ਹਾਂਜੀ।
ਤੇ ਐਡੀ ਦੂਰ ਕਿਵੇਂ ਆਣੇ ਅਮਰਗੜ੍ਹ?
ਨਹੀਂ, ਅਸੀਂ ਤਾਂ ਬਠਿੰਡੇ ਪਾਈ ਸੀ ਲਾਟਰੀ ਤਾਂ ਇਹ।
ਅੱਛਾ ਜੀ।
ਮੈਂ 11 ਹਾਂ, ਮੰਗਲਵਾਰ ਬਠਿੰਡੇ ਜਾਂਦੇ ਆ ਜੀ।
ਮਤਲਬ ਪੰਡਤ ਜੀ ਉੱਥੇ ਜਾਂਦੇ ਨੇ?
ਤੇ 11 ਤਰੀਕ ਨੂੰ ਮੈਂ ਲਾਟਰੀ ਪਾਈ ਸੀ ਜੀ। ਤੇ ਪੰਡਿਤ ਜੀ ਨੇ ਫੋਨ ਕੀਤਾ ਸੀ, ਕਹਿੰਦੇ ਜੀ ਉੱਥੇ ਆ ਜਾਓ ਅਮਰਗੜ੍ਹ ਜੀ।
ਕਦੇ ਘਰਦਿਆਂ ਨੇ ਰੋਕਿਆ ਨਹੀਂ ਹੈਗਾ ਵੀ ਕਿਉਂ ਪੈਸੇ ਖਰਾਬ ਕਰਦੇ ਹੋ, 10 ਸਾਲ ਹੋ ਗਏ?
ਨਹੀਂ, ਕਿਤੇ ਨਹੀਂ ਕਿਹਾ ਜੀ, ਘਰਦਿਆਂ ਨੇ ਕਿਤੇ ਨਹੀਂ ਕਿਹਾ ਜੀ।
ਵੀ ਕਿਉਂ ਗਿਆ, ਘਰਦਿਆਂ ਤੋਂ ਚੋਰੀ ਪਾਉਂਦੇ ਸੀ?
ਨਹੀਂ ਜੀ, ਨਹੀਂ, ਪਤਾ ਹੀ ਹੁੰਦਾ ਘਰਦਿਆਂ ਨੂੰ ਜੀ।
ਚੋਰੀ ਤਾਂ ਪਾਈ ਹੋਊਗੀ।
ਨਹੀਂ, ਟਿਕਟ ਪਾ ਕੇ ਮੈਂ ਘਰੇ ਫੜਾ ਦਿੰਦਾ ਸੀ।
ਘਰੇ ਫੜਾ ਦਿੰਦੇ ਵੀ ਯਾਦ ਕਰਾ ਦਿਓ।
ਹਾਂਜੀ।
ਧੋ ਨਾ ਦਿਓ।
ਹਾਂਜੀ।
ਆ ਪਿਛਲੇ ਦਿਨ ਹੀ ਧੋ ਦਿੱਤੀ।
ਸਾਂਭ ਕੇ ਰੱਖ ਲੈਂਦੇ ਸੀ।
ਸਾਂਭ ਕੇ ਰੱਖ ਲੈਂਦੇ ਸੀ। ਅੱਛਾ, ਫਿਰ ਪੰਡਿਤ ਜੀ ਦਾ ਫੋਨ ਗਿਆ ਜਾਂ ਆਪ ਲੱਭਿਆ?
ਨਹੀਂ, ਪੰਡਿਤ ਜੀ ਦਾ ਫੋਨ ਗਿਆ ਜੀ ਮੈਨੂੰ ਰਾਤ ਨੂੰ, ਮੈਂ ਰੋਟੀ ਖਾਈ ਜਾਂਦਾ ਸੀ।
ਫਿਰ ਰੋਟੀ ਛੱਡਤੀ ਰਾਹ 'ਚ?
ਹਾਂ, ਮੁੜ ਕੇ ਤਾਂ ਬਸ।
ਭੰਗੜੇ ਪਏ ਫਿਰ?
ਹਾਂਜੀ।
ਅੱਛਾ, ਬੱਚਿਆਂ ਨੂੰ ਫਿਰ ਫੋਰਨ ਦੇ ਵਿੱਚ ਲਾਇਆ ਫੋਨ?
ਹਾਂ, ਨਾਲ ਦੀ ਨਾਲ ਜੀ।
ਲਾਇਆ?
ਹਾਂਜੀ।
ਕੀ ਕਹਿੰਦੇ?
ਉਹ ਬਹੁਤ ਖੁਸ਼ ਹੋਏ ਜੀ।
ਖੁਸ਼ ਹੋਏ?
ਹਾਂ, ਪੂਰੇ ਖੁਸ਼ ਹੋਏ।
ਲੱਗਦਾ ਕਿ ਕਿਸਮਤ ਨੇ ਸਾਥ ਦਿੱਤਾ?
ਹਾਂਜੀ, ਪ੍ਰਮਾਤਮਾ ਨੇ ਸਾਥ ਦਿੱਤਾ।
ਸਾਥ ਦਿੱਤਾ ਨਾ। ਜੇ ਪਾਵਾਂਗੇ ਨਹੀਂ ਤਾਂ ਆਊ ਕਿੱਥੇ?
ਹਾਂ, ਬਿਲਕੁਲ, ਪਾਉਣੀ ਚਾਹੀਦੀ ਹੈ ਲਾਟਰੀ ਤਾਂ, 500-400 ਰੁਪਇਆ ਖਰਚਣਾ ਚਾਹੀਦਾ ਜੀ।
ਹਾਂ, ਤੇ ਮੈਂ ਪੈਸੇ ਵੀ ਦਿਖਾ ਦਵਾਂ, ਆ ਕੱਢੇ ਪਏ ਨੇ ਇਹਨਾਂ ਦੇ ਪੈਸੇ ਜਿਹੜੇ ਇਹਨਾਂ ਨੂੰ ਕੈਸ਼ ਦਿੱਤੇ ਜਾ ਰਹੇ। ਵੱਡੀ ਗੱਲ ਪਤਾ ਕੀ ਆ, ਇਹਨਾਂ ਪੈਸਿਆਂ ਵਿੱਚੋਂ ਕੋਈ ਵੀ ਪੈਸਾ ਨਹੀਂ ਕੱਟਿਆ ਜਾ ਰਿਹਾ। ਹੋਰ ਕੋਈ ਹੋ ਸਕਦਾ ਏਜੰਟ ਹੋਣਾ ਸੀ ਤਾਂ ਇਹਨਾਂ ਤੋਂ ਇਹਨਾਂ ਦਾ 10, 25%, 30% ਜਿੰਨਾ ਵੀ ਕਮਿਸ਼ਨ ਆ, GST ਆ, ਜੋ ਵੀ ਬਣਦਾ ਜਾਂ ਇਨਕਮ ਟੈਕਸ ਬਣਦਾ, ਇਹਨਾਂ ਤੋਂ ਕੱਟ ਲੈਣਾ ਸੀ। ਤੇ ਫਿਰ ਜੇ ਕੱਟ ਲੈਣਾ ਸੀ ਤਾਂ ਇਹਨਾਂ ਨੂੰ ਤਾਂ ਕਟੌਤੀ, ਇਹਨਾਂ ਨੇ ਉਦੋਂ ਵੀ ਕਟੌਤੀ ਲਾ ਦੇਣੀ ਸੀ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ। ਪਰ ਪੰਡਿਤ ਲਾਟਰੀ ਅਮਰਗੜ੍ਹ ਨੇ ਆਪਣੀ ਇਮਾਨਦਾਰੀ ਦਿਖਾਉਂਦੇ ਹੋਏ ਇਹਨਾਂ ਨੂੰ ਵਿਦਆਊਟ 1 ਰੁਪਿਆ ਕੱਟੇ ਹੋਏ 2,25,000 ਦੀ ਅਦਾਇਗੀ ਕੀਤੀ ਆ ਔਰ ਪਰਿਵਾਰ ਖੁਸ਼ ਆ, ਵਿਦੇਸ਼ਾਂ 'ਚ ਬੈਠੇ ਬੱਚੇ ਖੁਸ਼ ਨੇ। 10 ਸਾਲਾਂ ਤੋਂ ਥੱਕੇ ਹਾਰੇ ਨਹੀਂ, ਭਾਵੇਂ ਕਦੇ ਕਦੇ ਘਰਦਿਆਂ ਤੋਂ ਚੋਰੀ ਇਹਨਾਂ ਨੇ ਟਿਕਟ ਪਾਈ ਆ, ਪਰ ਅੱਜ ਘਰਦੇ ਫਿਰ ਘਰਦੇ ਖੁਸ਼ ਨੇ?
ਹਾਂਜੀ, ਪੂਰੇ।
ਆਂਟੀ ਜੀ ਕੀ ਕਹਿੰਦੇ?
ਪੂਰੇ ਖੁਸ਼ ਹੈ ਜੀ ਬਾਬਾ।
ਹੁਣ ਤਾਂ ਫਿਰ ਕਹਿੰਦੇ ਤੂੰ ਟਿਕਟ ਪਾ ਕੇ ਦੱਸ ਦਿਆ ਕਰੋ ਬਸ, ਹੈਂ?
ਹਾਂਜੀ, ਹਾਂਜੀ।
ਦੱਸ ਦਿਆ ਕਰੋ, ਹੈਂ? ਤੇ ਪੈਸੇ ਫੜਾ ਦਿੰਦੇ ਫਿਰ ਘਰੇ?
ਹਾਂਜੀ, ਹਾਂਜੀ।
ਕੀ ਸੋਚਿਆ ਫਿਰ, ਪੈਸੇ ਅੱਜ ਕਿੱਥੇ ਲਾਣੇ ਆ?
ਪੈਸੇ ਬਸ ਲਾ ਦਿਆਂਗੇ ਜੀ ਕਿਤੇ ਨਾ ਕਿਤੇ।
ਕੋਈ ਕਿਸੇ ਹੈਲਪ ਕਰੋਗੇ?
ਚੰਗੇ ਥਾਂ ਤੇ, ਹਾਂਜੀ, ਹਾਂਜੀ।
ਅੱਛਾ, ਇਨਾਮ ਨਿਕਲ ਗਿਆ, ਹੁਣ ਬਸ ਲਾਟਰੀ ਪਾਣੀ ਬੰਦ?
ਨਾ ਜੀ ਨਾ, ਪਾਵਾਂਗੇ ਅੱਗੇ।
ਹਾਲੇ ਤਾਂ ਸ਼ੁਰੂ ਹੋਈ ਆ ਕਿ?
ਜੀ, ਹਾਂਜੀ।
ਸ਼ੁਰੂ ਹੋਈ ਆ।
ਲਾਟਰੀ ਤਾਂ ਪਾਉਣੀ ਪਾਉਣੀ।
ਕਿੱਥੋਂ ਪਾਉਣੀ ਆ?
ਹਾਂ, ਪੰਡਿਤ ਲਾਟਰੀ ਏਜੰਸੀ ਤੋਂ ਪਾਵਾਂਗੇ ਜੀ ਇਹਨਾਂ ਤੋਂ।
ਮੈਂ ਇੱਥੋਂ ਹੀ ਪਾਉਣੀ ਆ?
ਇੱਥੋਂ ਹੀ ਪਾਉਣੀ ਆ।
ਹੋਰ ਨਹੀਂ ਕਿਤੋਂ?
ਨਹੀਂ, ਹੋਰ ਨਹੀਂ।
ਬਾਕੀ ਇਹ ਪਿਆਰ ਹੈ, ਇਹ ਪੰਡਤ ਲਾਟਰੀ ਵਾਲੇ ਦਾ, ਇਮਾਨਦਾਰੀ ਆ, ਜਿਹੜੇ ਕਿ 2,25,000 ਦੀ ਪੂਰੀ ਅਦਾਇਗੀ ਇਹਨਾਂ ਨੂੰ ਦੇ ਰਹੇ ਨੇ। ਇਹਨਾਂ ਨੂੰ ਹਾਲੇ ਬਾਅਦ ਚ ਮਿਲੇਗੀ, ਪਰ ਇਹ ਕਹਿੰਦੇ ਬਠਿੰਡੇ ਤੋਂ, ਮੁਕਤਸਰ ਸਾਹਿਬ ਤੋਂ ਬੰਦੇ ਆਏ ਨੇ, ਬਠਿੰਡੇ ਪੰਡਤ ਬੈਠਦਾ, ਉੱਥੋਂ ਲਾਟਰੀ ਦਾ ਟਿਕਟ ਲਈ ਸੀ। ਇਹਨਾਂ ਨੂੰ ਨਹੀਂ ਸੀ ਵੀ ਪਤਾ, ਹੋ ਸਕਦਾ ਘਰੇ ਟਿਕਟ ਪਈ ਪਈ ਇਸੇ ਤਰ੍ਹਾਂ ਰਹਿ ਜਾਂਦੀ, ਜਾਂ ਇਹਨਾਂ ਨੇ ਖੁਦ, ਆਹ ਟਿਕਟ ਵੀ ਦਿਖਾ ਦਿਓ, ਖੁਦ ਪੰਡਤ ਲਾਟਰੀ ਅਮਰਗੜ੍ਹ ਏਜੰਸੀ ਵੱਲੋਂ ਫੋਨ ਕੀਤਾ ਗਿਆ ਕਿ ਤੁਹਾਡੀ ਲਾਟਰੀ ਨਿਕਲੀ ਆ ਤੇ ਆਹ ਦੇਖੋ ਜੀ ਟਿਕਟ ਆ, ਇਹ ਪੈਸੇ ਉਰੇ ਰੱਖ ਦਵਾਂ ਤੇ ਟਿਕਟ ਤੋਂ 68606 ਦੀ ਸੀਰੀਜ਼ ਦੀਆਂ 25 ਟਿਕਟਾਂ ਨੇ ਜੀ।
ਹਾਂ, 25 ਟਿਕਟ।
150 ਦੀਆਂ?
ਹਾਂਜੀ, 150 ਦੀ।
6 ਰੁਪਏ ਦੀ ਇੱਕ ਟਿਕਟ ਆ ਜੀ ਔਰ 25 ਟਿਕਟਾਂ ਨੇ 150 ਰੁਪਏ ਦੀਆਂ। ਇਹ 100 ਦੀ 100 ਦੀ ਹੁੰਦੀ, ਜੇ ਸ਼ਾਇਦ 25 ਨਾ ਪਾਉਂਦੇ, 100 ਪਾ ਦਿੰਦੇ ਤਾਂ ਇਹਨਾਂ ਨੂੰ ਹੋਰ ਦੁੱਗਣਾ ਇਨਾਮ ਨਿਕਲਣਾ ਸੀ, ਤਿੱਗਣਾ ਨਿਕਲਣਾ ਸੀ। ਖੈਰ, ਵੱਡੀ ਗੱਲ ਇਹ ਹੈ ਕਿ ਇਹਦੇ ਵਿੱਚੋਂ ਕੋਈ ਵੀ ਰੁਪਈਆ ਟੈਕਸ ਦਾ ਨਹੀਂ ਕੱਟਿਆ ਜਾਣਾ। ਇਹ ਵੀ ਖੁਸ਼ ਹੋ ਜੀ? ਆਹ ਤੁਹਾਡੀ ਅਮਾਨਤ ਆ ਤੇ ਇੱਕ ਅਮਾਨਤ ਤੁਹਾਡੀ ਉੱਧਰ ਵੀ ਪਈ ਆ ਪੈਸੇ। ਤੇ ਖੁਸ਼ ਹੋ?
ਹਾਂਜੀ, ਖੁਸ਼ ਹਾਂ।
ਵਾਕਈ ਕਿਸਮਤ ਕਹਿੰਦੇ ਨਹੀਂ, ਜਿਹਦੀ ਕਿਸਮਤ ਬੁਲੰਦ ਹੋਵੇ ਤਾਂ ਕਿਸਮਤ ਦਰਵਾਜ਼ੇ ਆਪ ਖੁਦ ਖੜਕਾ ਕੇ ਤੁਹਾਡੇ ਬੂਹੇ ਤੱਕ ਆ ਜਾਂਦੇ, ਤੁਹਾਡੇ ਘਰ ਤੱਕ ਆ ਜਾਂਦੇ ਆ। ਜੇਕਰ ਆਪਾਂ ਚਾਹੁੰਦੇ ਹਾਂ ਕਿ ਆਪਾਂ ਲੱਖਪਤੀ, ਕਰੋੜਪਤੀ ਠਾਣ ਹੀ ਲਈ ਕਿ ਬਣ ਹੀ ਨਹੀਂ ਸਕਦੇ, ਤਾਂ ਫਿਰ ਟਿਕਟ ਵੀ ਉਹ ਬੰਦਾ ਨਹੀਂ ਪਾਉਂਦਾ। ਸਮਾਂ ਤੇ ਜਿਹੜਾ ਬੰਦਾ ਪਾਉਂਦਾ, ਉਹਨੂੰ ਵੀ ਰੋਕਦੇ ਨੇ, ਛੱਡ ਯਾਰ, ਕੀ ਟਿਕਟ ਪਾਵਾਂਗੇ, ਛੱਡ ਯਾਰ, ਇਹ ਐਦਾਂ ਥੋੜ੍ਹੀ ਹੁੰਦਾ, ਮਿਹਨਤ ਦੇ ਨਾਲ ਹੁੰਦਾ। ਭਾਜੀ, ਇਹ ਵੀ ਮਿਹਨਤ ਆ। ਮੁਕਤਸਰ ਸਾਹਿਬ ਤੋਂ ਚੱਲ ਕੇ ਬਠਿੰਡੇ ਆਏ, ਅਮਰਗੜ੍ਹ ਆਏ, ਇਹ ਵੀ ਮਿਹਨਤ ਹੀ ਇਹਨਾਂ ਦੀ, ਚੱਲ ਕੇ ਆਏ ਨੇ। ਇਹ ਉੜ ਕੇ ਤਾਂ ਆਏ ਨਹੀਂ ਹੈਗੇ ਜਾਂ ਕਿਤੇ ਸ਼ਾਰਟਕਟ ਰਸਤੇ ਤਾਂ ਆਏ ਨਹੀਂ। ਲਾਟਰੀ ਪਾਈ ਆ ਤੇ ਪ੍ਰਮਾਤਮਾ ਨੇ ਕਿਸਮਤ ਚਮਕਾਈ ਆ ਤੇ ਅੱਜ ਇਨਾਮ ਲੱਗਿਆ ਲੱਖਾਂ ਰੁਪਏ ਦਾ ਤੇ ਲੱਡੂ ਵੰਡੇ ਜਾ ਰਹੇ ਨੇ। ਆਹ ਕਿਸਮਤ ਆ, ਇਹ ਇਮਾਨਦਾਰੀ ਆ। ਕਮੈਂਟ ਕਰਕੇ ਦੱਸਿਓ ਕਿ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਆ ਤੁਹਾਨੂੰ ਵੀਡੀਓ ਲੱਗੀ ਆ। ਅਸੀਂ ਤੁਹਾਡੇ ਕਮੈਂਟ ਜ਼ਰੂਰ ਪੜ੍ਹਾਂਗੇ। ਧੰਨਵਾਦ। ਮਲੇਰਕੋਟਲਾ ਅਮਰਗੜ੍ਹ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀਵਾਲਾ।